ਅਕਸਰ ਤੁਸੀਂ ਦੇਖਦੇ ਹੋ ਕਿ ਸਟੇਜਾਂ ਉੱਤੇ ਜਿਹੜਾ ਇਹ ਲੀਡਰ ਨੇ, ਇਹ ਲੀਡਰ ਇੱਕ ਦੂਸਰੇ ਤੇ ਜਿਹੜਾ ਤੰਜ ਕੱਸਦੇ ਨਜ਼ਰ ਆਉਂਦੇ ਨੇ, ਜਿਵੇਂ ਕਹਿ ਦਈਏ ਕਿ ਅ, ਛਾਤੀ ਵਾਰ ਕਰਦੇ ਨਜ਼ਰ ਆਉਂਦੇ ਨੇ। ਤਾਂ ਇੱਕ ਵੱਡੀ ਜਿਹੜੀ ਤਸਵੀਰ ਜਿਹੜਾ ਸਾਹਮਣੇ ਹੁਣ ਆ ਰਹੀ ਹੈ, ਜਿੱਥੇ ਇੱਕ ਸਟੇਜ ਤੇ ਦੋ ਲੀਡਰ ਇਕੱਠੇ ਹੁੰਦੇ ਨੇ। ਤੁਹਾਨੂੰ ਦੱਸ ਦਈਏ ਕਿ ਬੀਜੇਪੀ ਬੀਜੇਪੀ 'ਚ ਜਿਹੜੇ ਸ਼ਾਮਲ ਹੋਏ ਨੇ ਰਵਨੀਤ ਬਿੱਟੂ ਜੀ, ਜੋ ਕਿ ਪਹਿਲਾਂ ਕਾਂਗਰਸ ਪਾਰਟੀ 'ਚ ਸਨ ਤੇ ਉਹ ਜਿਹੜਾ ਹੁਣ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਨੇ। ਤਾਂ ਰਵਨੀਤ ਬਿੱਟੂ ਅਤੇ ਰਾਜਾ ਵੜਿੰਗ, ਜੋ ਕਿ ਲੋਕ ਸਭਾ ਚੋਣਾਂ ਦੇ ਉਮੀਦਵਾਰ ਅ, ਨੇ, ਤੇ ਉਹ ਜਿਹੜੇ ਹੁਣ ਇੱਕ ਸਟੇਜ ਤੇ ਨਜ਼ਰ ਆਏ ਨੇ ਅਤੇ ਇਹਨਾਂ ਦੀ ਜੱਫੀ ਜੱਫੀ ਵੀ ਪਈ ਹੈ। ਤਾਂ ਇਸ ਜੱਫੀ ਨੂੰ ਜਿਹੜਾ ਦੇਖ ਕੇ ਜਿਹੜਾ ਸਿਆਸਤ ਵੀ ਗਰਮਾਈ ਹੋਈ ਨਜ਼ਰ ਆ ਰਹੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਲੋਕ ਸਭਾ ਚੋਣਾਂ ਦੇ ਚਲਦਿਆਂ ਹਰ ਪਾਰਟੀ ਦਾ ਉਮੀਦਵਾਰ ਉਸ ਜਗ੍ਹਾ ਤੇ ਜਾਣਾ ਪਸੰਦ ਕਰਦਾ ਹੈ ਜਿੱਥੇ ਲੋਕਾਂ ਦੀ ਭੀੜ ਹੋਵੇ, ਤਾਂ ਫਿਰ ਉਹ ਭੀੜ ਚਾਹੇ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਵੇ। ਬੀਤੀ ਰਾਤ ਲੁਧਿਆਣਾ ਵਿਖੇ ਵੀ ਇੰਜ ਹੀ ਹੋਇਆ ਕਿ ਦਰੇਸੀ ਗਰਾਊਂਡ ਵਿਖੇ ਕਨ੍ਹਈਆ ਮਿੱਤਲ ਦਾ ਧਾਰਮਿਕ ਸਮਾਗਮ ਚੱਲ ਰਿਹਾ ਸੀ। ਹਰ ਕੋਈ ਜਾਣਦਾ ਹੈ ਕਿ ਕਨ੍ਹਈਆ ਮਿੱਤਲ ਭਾਜਪਾ ਨੂੰ ਪ੍ਰਮੋਟ ਕਰਦਾ ਹੈ ਅਤੇ ਆਪਣੇ ਭਜਨਾਂ ਵਿੱਚ ਵੀ ਉਹ ਭਾਜਪਾ ਦਾ ਗੁਣਗਾਨ ਹੀ ਕਰਦਾ ਨਜ਼ਰ ਆਉਂਦਾ ਹੈ। ਸੋ ਬਿੱਟੂ ਨੇ ਤਾਂ ਉਸ ਸਮਾਗਮ ਤੇ ਜਾਣਾ ਹੀ ਸੀ। ਧਾਰਮਿਕ ਸਮਾਗਮ ਹੋਣ ਕਰਕੇ ਕਾਂਗਰਸ ਪਾਰਟੀ ਦੇ ਉਮੀਦਵਾਰ ਰਾਜਾ ਵੜਿੰਗ ਵੀ ਮੱਥਾ ਟੇਕਣ ਲਈ ਪਹੁੰਚ ਗਏ ਅਤੇ ਸਟੇਜ ਤੇ ਦੋਵੇਂ ਆਹਮੋ ਸਾਹਮਣੇ ਹੋਏ ਅਤੇ ਕਨ੍ਹਈਆ ਮਿੱਤਲ ਭਾਜਪਾ ਦੇ ਗੁਣਗਾਨ ਕਰਦਾ ਰਿਹਾ। ਫਿਰ ਅੱਗੇ ਕੀ ਹੋਇਆ, ਤੁਸੀਂ ਵੀ ਦੇਖੋ। ਤਾਂ ਜਿਹੜੀਆਂ ਤਸਵੀਰਾਂ ਨੇ ਉਹ ਤੁਹਾਡੇ ਸਾਹਮਣੇ ਨੇ, ਜਿੱਥੇ ਕਿ ਇੱਕ ਸਟੇਜ ਤੇ ਜਿਹੜਾ ਰਵਨੀਤ ਬਿੱਟੂ ਅਤੇ ਰਾਜਾ ਵੜਿੰਗ ਦੀ ਜਿਹੜਾ ਜੱਫੀ ਪੈਂਦੀ ਹੈ, ਤਾਂ ਲੋਕ ਜਿਹੜੇ ਅ, ਜਿਹੜੀ ਸਿਆਸਤ ਹੈ, ਸਿਆਸਤ ਬਹੁਤ ਗਰਮਾਈ ਹੋਈ ਨਜ਼ਰ ਆ ਰਹੀ ਹੈ। ਤਾਂ ਅਕਸਰ ਲੋਕ ਦੇਖਦੇ ਨੇ ਕਿ ਜਿਹੜੀ ਸਟੇਜਾਂ ਦੇ ਉੱਤੇ ਜਿਹੜਾ ਅ, ਇੱਕ ਦੂਸਰੇ ਤੇ ਤੰਜ ਕੱਸਦੇ ਨਜ਼ਰ ਆਉਂਦੇ ਨੇ ਇਹ ਲੀਡਰ, ਤਾਂ ਲੋਕਾਂ ਅ, ਲੋਕਾਂ ਦੇ ਵਿੱਚ ਵੀ ਜਿਹੜਾ ਇੱਕ ਸਵਾਲ ਪੈਦਾ ਹੁੰਦਾ। ਤਾਂ ਅ, ਤਾਂ ਦੱਸ ਦਈਏ ਕਿ ਅਗਰ ਤੁਹਾਡੇ ਮਨ ਦੇ ਵਿੱਚ ਕੋਈ ਗੱਲ ਹੈ ਤਾਂ ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ। ਤਾਂ ਤੁਸੀਂ ਜਿਹੜੀਆਂ ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਅ, ਦੋ ਜਿਹੜੇ ਲੀਡਰ ਨੇ ਉਹ ਆਪਸ ਦੇ ਵਿੱਚ ਜੱਫੀਆਂ ਪਾਉਂਦੇ ਨਜ਼ਰ ਆਉਂਦੇ ਨੇ ਇੱਕ ਧਾਰਮਿਕ ਸਮਾਗਮ ਤੇ, ਜਿੱਥੇ ਅ, ਦੋਨੋਂ ਇਕੱਠੇ ਹੁੰਦੇ ਨੇ ਤਾਂ ਜੱਫੀਆਂ ਪਾਉਂਦੇ ਨਜ਼ਰ ਆਉਂਦੇ ਨੇ। ਤਾਂ ਜਿਹੜੀਆਂ ਤਸਵੀਰਾਂ ਦੇਖ ਲਓ ਜਿਹੜੀਆਂ ਨਿਕਲ ਕੇ ਆਉਂਦੀਆਂ ਨੇ, ਲੁਧਿਆਣਾ ਦੀਆਂ ਇਹ ਤਸਵੀਰਾਂ ਨੇ, ਜਿੱਥੇ ਇੱਕ ਧਾਰਮਿਕ ਸਮਾਗਮ ਤੇ ਅ, ਜਿਹੜੀਆਂ ਇਹ ਲੀਡਰਾਂ ਵੱਲੋਂ ਜੱਫੀਆਂ ਪਾਈਆਂ ਜਾਂਦੀਆਂ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜੇ ਰਵਨੀਤ ਬਿੱਟੂ ਨੇ, ਜਿਹੜਾ ਹੁਣੇ ਹੁਣੇ ਜਿਹੜਾ ਬੀਜੇਪੀ 'ਚ ਸ਼ਾਮਲ ਹੋਏ ਨੇ, ਤਾਂ ਅ, ਦੂਜੇ ਪਾਸੇ ਜਿਹੜਾ ਲੋਕ ਸਭਾ ਚੋਣਾਂ ਦੇ ਉਮੀਦਵਾਰ ਰਾਜਾ ਵੜਿੰਗ, ਅਮਰਿੰਦਰ ਸਿੰਘ ਰਾਜਾ ਵੜਿੰਗ, ਜੋ ਕਿ ਅ, ਲੋਕ ਸਭਾ ਚੋਣਾਂ ਦੇ ਲਈ ਜਿਹੜਾ ਕਾਂਗਰਸ ਪਾਰਟੀ ਵੱਲੋਂ ਜਿਹੜਾ ਉਮੀਦਵਾਰ ਨੇ, ਤਾਂ ਰਵਨੀਤ ਬਿੱਟੂ ਜਿਨ੍ਹਾਂ ਵੱਲੋਂ ਇਹ ਜੱਫੀ ਪਈ ਹੈ, ਤਾਂ ਸਿਆਸਤ ਜਿਹੜਾ ਕਾਫੀ ਗਰਮਾਈ ਹੋਈ ਨਜ਼ਰ ਆ ਰਹੀ ਹੈ। ਤਾਂ ਜਿਹੜੀਆਂ ਤਸਵੀਰਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ।